ਜਦੋਂ ਬੱਚੇ ਨੂੰ ਆਪਣੇ ਪਿਤਾ ਦਾ, ਦਾਦਾ ਜੀ ਦਾ, ਦਾਦੀ ਜੀ ਦਾ ਡਰ ਹੋਵੇ, ਵਾਸਤਵ ਵਿੱਚ ਉਹ ਡਰ ਨਹੀਂ ਹੁੰਦਾ, ਉਹ ਅਦਬ ਹੁੰਦਾ, ਰਿਸਪੈਕਟ ਹੁੰਦੀ ਹੈ। ਜਿਹੜਾ ਡਰ ਹੁੰਦਾ ਹੈ ਨਾ, ਉਹਨੂੰ ਆਪਾਂ ਕਹਿੰਦੇ ਵੀ ਤੇਰੀ ਖੱਲੜੀ ਵਿੱਚ ਹੁਣ ਡਰ ਨਹੀਂ ਰਿਹਾ। ਡਰ ਸ਼ਬਦ ਰਿਸਪੈਕਟ ਨਾਲ ਜੁੜਿਆ ਹੋਇਆ ਹੈ, ਅਦਬ ਨਾਲ ਜੁੜਿਆ ਹੋਇਆ ਹੈ। ਹੁਣ ਜਦੋਂ ਬੱਚਾ ਆਪਣੇ ਮਾਂ-ਬਾਪ ਦਾ ਡਰ ਕਬੂਲਦਾ ਹੈ ਵੀ ਆਹ ਕੰਮ ਜੇ ਮੈਂ ਕੀਤਾ ਤੇ ਮੇਰੇ ਮਾਂ-ਬਾਪ ਮੇਰੇ ਤੇ ਖੁਸ਼ ਨਹੀਂ ਹੋਣਗੇ, ਮੇਰੇ ਦਾਦਾ ਜੀ, ਮੇਰੀ ਦਾਦੀ ਜੀ ਜਾਂ ਤਾਏ ਚਾਚੇ, ਜੋ ਵੀ ਆਪਣਾ ਪਰਿਵਾਰ ਹੁੰਦਾ ਹੈ, ਬੱਚਾ ਆਪਣੀ ਜ਼ਿੰਦਗੀ ਵਿੱਚ ਕਈ ਵਾਰੀ ਕਦਮ ਪੁੱਟਣ ਲੱਗਿਆਂ ਇਹ ਸੋਚਦਾ ਵੀ ਜੇ ਮੈਂ ਇਹ ਕੰਮ ਕੀਤਾ, ਇਹਦੇ ਨਾਲ ਮੇਰੇ ਮਾਂ-ਬਾਪ ਮੇਰੇ ਨਾਲ ਨਾਰਾਜ਼ ਹੋ ਜਾਣਗੇ। ਉਹ ਡਰਦਾ ਫਿਰ ਆਪਣੀ ਜ਼ਿੰਦਗੀ 'ਚ ਗਲਤ ਰਸਤੇ ਨਹੀਂ ਤੁਰਦਾ ਤੇ ਉਹ ਵਾਸਤਵ 'ਚ ਉਸ ਨੂੰ ਅਸੀਂ ਅਦਬ ਕਹਿੰਦੇ ਹਾਂ ਕਿ ਉਹ ਆਪਣੇ ਮਾਂ-ਬਾਪ ਦਾ ਅਦਬ ਕਰਦਾ ਹੈ, ਰਿਸਪੈਕਟ ਕਰਦਾ ਹੈ। ਹੁਣ ਇੱਥੇ ਸ਼ਬਦ ਬੜਾ ਪਿਆਰਾ ਵਰਤਿਆ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੀ ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਆਪਣੇ ਅੰਦਰ ਜਿਹੜਾ ਵਿਕਾਰਾਂ ਦਾ ਜ਼ੋਰ ਪਿਆ ਹੋਇਆ ਹੈ, ਜਿਹੜਾ ਅੰਦਰ ਵਿਕਾਰ ਤੈਨੂੰ ਨੱਪ ਕੇ ਬੈਠੇ ਨੇ, ਉਹਨਾਂ ਵਿਕਾਰਾਂ ਦੀ ਗੁਲਾਮੀ ਚੋਂ ਆਪਣੇ ਆਪ ਨੂੰ ਬਾਹਰ ਕੱਢ। ਸ਼ੇਖਾ ਅੰਦਰੋਂ ਜ਼ੋਰ ਛੱਡ, ਭਉ ਕਰ ਝੱਲ ਗਵਾਏ। ਭਉ, ਆਪਣੀ ਜ਼ਿੰਦਗੀ 'ਚ ਭਉ ਲੈ ਕੇ ਆ ਤੇ ਝੱਲ। ਹੁਣ ਵੇਖੋ, ਜਿਹੜੇ ਵਿਕਾਰ ਨੇ ਨਾ, ਇਹ ਮਨੁੱਖ ਨੂੰ ਝੱਲਾ ਕਰ ਦਿੰਦੇ ਨੇ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਵੈਸੇ ਤਾਂ ਸਾਧ ਸੰਗਤ ਪੰਜ ਵਿਕਾਰਾਂ ਦਾ ਜ਼ਿਕਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਪਰ ਕਾਮ ਤੇ ਕ੍ਰੋਧ ਦੋ ਸ਼ਬਦ ਜਿਹੜੇ ਨੇ ਨਾ, ਇਹ ਪਾਤਸ਼ਾਹ ਜੀ ਨੇ ਬਹੁਤ ਥਾਵਾਂ ਤੇ ਅਲੱਗ ਵੀ ਵਰਤੇ ਨੇ, ਵੱਖਰੇ ਵਰਤੇ ਨੇ। ਜਿਵੇਂ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਸੋਹਲਾ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ ਤੇ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਦੇ ਬਹੁਤ ਪਵਿੱਤਰ ਬਚਨ ਆਪਾਂ ਰੋਜ਼ ਪੜ੍ਹਦੇ ਹਾਂ। ਪਾਤਸ਼ਾਹ ਜੀ ਕਹਿੰਦੇ ਨੇ, ਕਾਮ ਕ੍ਰੋਧ ਨਗਰ ਬਹੁ ਭਰਿਆ। ਹੁਣ ਕੀ ਇਹ ਨਗਰ ਦੇ ਵਿੱਚ ਇਕੱਲਾ ਕਾਮ ਕ੍ਰੋਧ ਹੀ ਹੈ? ਵਿਕਾਰ ਤੇ ਬਹੁਤ ਨੇ, ਪਰ ਇਹਨਾਂ ਦਾ ਦੋਵਾਂ ਦਾ ਨਾਂ ਬਾਰ-ਬਾਰ ਤਾਂ ਲਿਆ ਗਿਆ ਵੀ ਇਹਨਾਂ ਨੂੰ ਚੰਡਾਲ ਕਿਹਾ ਬਾਣੀ ਵਿੱਚ। ਇਹ ਚੰਡਾਲ ਨੇ। ਹੈ ਵੈਸੇ ਖਤਰਨਾਕ ਤੇ ਸਾਰੇ ਵਿਕਾਰ ਹੀ ਨੇ, ਪਰ ਇਹਨਾਂ ਦੋਵਾਂ ਦਾ ਜ਼ਿਕਰ ਸਤਿਗੁਰ ਨੇ ਬਾਣੀ ਵਿੱਚ ਬਹੁਤ ਥਾਵਾਂ ਤੇ ਇਕੱਲਿਆਂ ਕੀਤਾ ਹੈ। ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਉਂ-ਜਿਉਂ ਪੜ੍ਹਦੇ ਜਾਵਾਂਗੇ, ਸਮਝ ਆਏਗੀ। ਤੋ ਗੁਰੂ ਰਾਮਦਾਸ ਪਿਤਾ ਮਹਾਰਾਜ ਫਰਮਾਉਂਦੇ ਨੇ, ਕਾਮ ਕ੍ਰੋਧ ਨਗਰ ਬਹੁ ਭਰਿਆ। ਕਾਮ ਤੇ ਕ੍ਰੋਧ ਨਾਲ ਇਹ ਨਗਰ ਨੱਕਾ ਨੱਕ ਭਰਿਆ ਪਿਆ ਹੈ। ਅੱਛਾ, ਫਿਰ ਕਰਨਾ ਕੀ ਹੈ? ਪਾਤਸ਼ਾਹ ਜੀ ਕਹਿੰਦੇ ਨੇ, ਮਿਲ ਸਾਧੂ ਖੰਡਲ ਖੰਡਾਹੇ। ਸਾਧੂ ਗੁਰੂ ਨੂੰ ਮਿਲ ਕੇ ਇਸ ਨਗਰ ਨੂੰ ਸਾਫ਼ ਕਰ ਲਈਏ। ਜਿਵੇਂ ਮੰਨ ਲਓ ਆਪਾਂ ਕਿਸੇ ਪਿੰਡ ਜਾਂਦੇ ਹਾਂ, ਜੇ ਨਗਰ ਬਾਹਰੋਂ ਗੰਦਾ ਲੱਗੇ ਤੇ ਆਪਾਂ ਕਈ ਵਾਰੀ ਜਾਣ ਲੱਗਿਆਂ ਘਰ ਵਾਲਿਆਂ ਨੂੰ ਕਹਿ ਹੀ ਜਾਂਦੇ ਹਾਂ ਵੀ ਯਾਰ ਠੀਕ ਹੈ ਤੁਸੀਂ ਪਿੰਡ 'ਚ ਰਹਿੰਦੇ ਹੋ, ਪਰ ਤੁਹਾਡਾ ਨਗਰ ਇੰਨਾ ਸਾਫ਼ ਸੁਥਰਾ ਨਹੀਂ।
ਤੁਸੀਂ ਰਲ ਕੇ ਨਗਰ ਨੂੰ ਸਾਫ਼ ਕਰ ਲਓ ਤਾਂ ਕਿ ਬਾਹਰੋਂ ਆਏ ਬੰਦੇ ਦਾ ਮਨ ਖੁਸ਼ ਹੋਵੇ ਤੁਹਾਡਾ ਨਗਰ ਵੇਖ ਕੇ, ਥੋੜ੍ਹੀ ਜਿਹੀ ਸਾਫ਼ ਸਫਾਈ ਕਰ ਲਓ। ਇੱਥੇ ਗੱਲ ਪਾਤਸ਼ਾਹ ਜੀ ਸਰੀਰ ਰੂਪੀ ਨਗਰ ਦੀ ਕਰ ਰਹੇ ਨੇ। ਵੇਖੋ ਕਿ ਨਗਰ ਹੁੰਦਾ ਨਾ, ਉਸ ਪਿੰਡ ਵਿੱਚ ਗੰਦਗੀ ਕਈ ਵਾਰੀ ਕਿਸੇ ਦੂਜੇ ਨੇ ਪਾਈ ਹੈ, ਸਾਫ਼ ਦੂਜਾ ਕਰ ਜਾਂਦਾ ਹੈ। ਆਪਾਂ ਕਿਸੇ ਨਗਰ ਦੀ ਗੱਲ ਕਰਦੇ ਹਾਂ, ਕਿਸੇ ਪਿੰਡ ਦੀ ਗੱਲ ਕਰਦੇ ਹਾਂ, ਕਿਸੇ ਪਿੰਡ ਨੂੰ ਗੰਦਾ ਕਿਸੇ ਨੇ ਕੀਤਾ, ਰੂੜੀ ਕਿਸੇ ਦੀ ਖਿਲਰੀ ਹੁੰਦੀ ਹੈ, ਸਫਾਈ ਕੋਈ ਹੋਰ ਕਰ ਜਾਂਦਾ ਹੈ। ਪਾਣੀ ਕਿਸੇ ਦੀ ਗਲਤੀ ਕਰਕੇ ਗਲੀ ਵਿੱਚ ਆ ਜਾਂਦਾ ਹੈ, ਸਫਾਈ ਦੂਜਾ ਕਰ ਜਾਂਦਾ ਹੈ। ਜਿਸ ਪਿੰਡ ਵਿੱਚ, ਜਿਸ ਨਗਰ ਵਿੱਚ ਆਮ ਲੋਕ ਰਹਿੰਦੇ ਨੇ, ਉੱਥੇ ਗੰਦਗੀ ਕੋਈ ਹੋਰ ਪਾਏਗਾ, ਸਾਫ਼ ਕੋਈ ਹੋਰ ਕਰ ਦੇਵੇਗਾ। ਪਰ ਜਿਹੜਾ ਸਰੀਰ ਰੂਪੀ ਨਗਰ ਹੈ ਨਾ ਸਾਧ ਸੰਗਤ, ਇਹ 'ਚ ਗੰਦਗੀ ਵੀ ਆਪੇ ਪਾਈ ਹੈ ਤੇ ਸਾਫ਼ ਵੀ ਆਪ ਹੀ ਕਰਨਾ ਹੀ ਪੈਣੀ ਹੈ। ਇਹ ਤੇ ਦੂਜਾ ਕੋਈ ਹੈਲਪ ਨਹੀਂ ਕਰ ਸਕਦਾ। ਹਾਂ, ਸਾਨੂੰ ਕੋਈ ਰਾਹ ਵਿਖਾ ਸਕਦਾ, ਕੋਈ ਰਸਤਾ ਵਿਖਾ ਸਕਦਾ, ਤਰੀਕਾ ਦੱਸ ਸਕਦਾ ਵੀ ਨਗਰ ਨੂੰ ਸਾਫ਼ ਕਿਵੇਂ ਕਰਨਾ ਹੈ, ਪਰ ਨਗਰ ਸਾਫ਼ ਆਪ ਕਰਨਾ ਪੈਣਾ ਹੈ। ਤੋ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਫਰਮਾਉਂਦੇ ਨੇ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਫਿਰ ਪਾਤਸ਼ਾਹ ਜੀ ਨੇ ਇੱਥੇ ਦੋ ਸ਼ਬਦ ਵਰਤੇ ਨੇ, ਕਾਮ ਤੇ ਕ੍ਰੋਧ। ਜਿਵੇਂ ਆਪਾਂ ਗੱਲ ਹੁਣੇ ਕਰਕੇ ਵੀ ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ ਭਉ ਕਰ ਝੱਲ ਗਵਾਏ। ਜਿਹੜੇ ਵਿਕਾਰ ਨੇ ਇਹ ਬੰਦੇ ਨੂੰ ਝੱਲਾ ਕਰ ਦਿੰਦੇ ਨੇ। ਹੁਣ ਜਿਹੜਾ ਕਾਮ ਵਾਸ਼ਨਾਵਾਂ ਤੇ ਕ੍ਰੋਧ ਸ਼ਬਦ ਵਰਤੇ, ਤੁਸੀਂ ਵੇਖੋ ਕਈ ਵਾਰੀ ਨਾ ਕ੍ਰੋਧ ਵਿੱਚ ਚੁੱਕੇ ਹੋਏ ਕਦਮ ਬਾਅਦ ਵਿੱਚ ਮਨੁੱਖ ਪਛਤਾਉਂਦਾ ਵੀ ਮੈਂ ਇੰਜ ਨਹੀਂ ਸੀ ਕਰਨਾ ਚਾਹੁੰਦਾ, ਮੇਰੇ ਕੋਲੋਂ ਇੰਜ ਹੋ ਗਿਆ। ਜਿਨ੍ਹਾਂ ਲੋਕਾਂ ਕੋਲ ਆਪਣੇ ਆਪਣੇ ਘਰ ਦੇ ਜੀਆਂ ਦੇ ਕਤਲ ਹੋ ਜਾਂਦੇ ਨੇ, ਕਿਸੇ ਕੋਲੋਂ ਆਪਣੀ ਮਾਤਾ ਦਾ, ਕਿਸੇ ਕੋਲੋਂ ਆਪਣੇ ਪਿਤਾ ਦਾ, ਕਿਸੇ ਕੋਲੋਂ ਆਪਣੇ ਪੁੱਤਰ ਦਾ, ਕਿਸੇ ਕੋਲ ਭਰਾ ਦੇ ਕੋਲੋਂ ਭਰਾ ਦਾ, ਵਾਸਤਵ ਵਿੱਚ ਉਹ ਕਈ ਵਾਰੀ ਮਾਰਨਾ ਵੀ ਨਹੀਂ ਚਾਹੁੰਦੇ, ਉਹ ਕਈ ਵਾਰੀ ਨਹੀਂ ਚਾਹੁੰਦੇ, ਉਹ ਬਾਅਦ ਵਿੱਚ ਪਛਤਾਉਂਦੇ ਆ, ਜੇਲ੍ਹਾਂ ਜਾ ਕੇ ਮੁੜ ਕੇ ਸਿਰ ਮਾਰਦੇ ਕੰਧਾਂ ਨਾਲ ਵੀ ਹਾਏ ਯਾਰ ਇੰਨਾ ਮਾੜਾ ਵੀ ਨਹੀਂ ਸੀ ਮੇਰਾ ਭਰਾ, ਮੈਂ ਨਹੀਂ ਸੀ ਚਾਹੁੰਦਾ ਇਹ ਕੰਮ ਹੋਵੇ, ਪਰ ਕ੍ਰੋਧ ਨੇ। ਅੱਛਾ, ਬਾਣੀ 'ਚ ਇਸ ਨੂੰ ਚੰਡਾਲ ਆਖਿਆ। ਸ੍ਰੀ ਰਾਗ ਦਾ ਜਦੋਂ ਅਸੀਂ ਪਾਠ ਕਰਦੇ ਹਾਂ ਸਾਧ ਸੰਗਤ ਜੀ, ਸਿੱਖ ਧਰਮ ਦੇ ਬਾਨੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬਹੁਤ ਪਿਆਰਾ ਵਾਕ ਹੈ, ਕਾਮ ਕ੍ਰੋਧ ਤਨ ਵਸੈ ਚੰਡਾਲ। ਇਹਨੂੰ ਚੰਡਾਲ ਆਖਿਆ। ਜਿਹੜਾ ਚੰਡਾਲ ਹੁੰਦਾ ਕੀ ਕਰਦਾ? ਫਾਂਸੀ ਦਿੰਦਾ ਹੈ। ਚੰਡਾਲ ਦਾ ਕੰਮ ਕੀ ਹੁੰਦਾ? ਕਿਸੇ ਨੂੰ ਫਾਹੇ ਟੰਗਣਾ। ਜਿਹੜਾ ਦੁਨਿਆਵੀ ਚੰਡਾਲ ਹੈ ਨਾ, ਜਿਹਨੇ ਫਾਹੇ ਟੰਗਿਆ ਹੋਵੇ, ਤੇ ਆਮ ਬੰਦਾ ਉਹਦੇ ਪਰਛਾਵੇਂ ਤੋਂ ਵੀ ਡਰਦਾ ਹੈ। ਕਹਿੰਦਾ ਯਾਰ ਤੂੰ ਤੇ ਕਿੰਨਿਆਂ ਨੂੰ ਫਾਹੇ ਲਾਇਆ, ਤੂੰ ਤੇ ਕਿੰਨਿਆਂ ਨੂੰ ਫਾਂਸੀ ਦਿੱਤੀ ਹੈ, ਚੰਡਾਲ ਹੈ ਤੂੰ ਤੇ ਬਹੁਤ ਵੱਡਾ। ਹੁਣ ਜਿਹੜਾ ਬਾਹਰ ਬੈਠਾ ਚੰਡਾਲ ਹੈ, ਉਹ ਤੇ ਡਿਊਟੀ ਕਰਦਾ, ਉਹ ਤੇ ਸਰਕਾਰ ਦੀ ਜੌਬ ਹੈ ਉਹਦੀ, ਉਹ ਤੇ ਆਪਣੀ ਡਿਊਟੀ ਨਿਭਾ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਜਿਹੜਾ ਬਾਹਰਲਾ ਚੰਡਾਲ ਹੈ ਉਹਦੇ ਤੋਂ ਤੂੰ ਪਾਸਾ ਵੱਟ ਕੇ ਲੰਘ ਜਾਏਗਾ, ਜਿਹੜੇ ਤੇਰੇ ਅੰਦਰ ਬੈਠੇ ਚੰਡਾਲ ਨੇ ਇਹਨਾਂ ਤੋਂ ਕਿਵੇਂ ਆਪਣੇ ਆਪ ਨੂੰ ਬਚਾਏਗਾ? ਇਹ ਤੇ 24 ਘੰਟੇ ਤੇਰੇ ਅੰਦਰ ਬੈਠੇ ਨੇ। ਕਾਮ ਕ੍ਰੋਧ ਤਨ ਵਸੈ, ਇਹ ਵਸ ਰਹੇ ਆ, 24 ਘੰਟੇ ਵਸ ਰਹੇ ਆ।
ਆਪਾਂ ਪਹਿਲਾਂ ਜ਼ਿਕਰ ਕੀਤਾ ਵਿਕਾਰ ਪੰਜ ਨੇ, ਪਰ ਇਹਨਾਂ ਦੋਵਾਂ ਦਾ ਜ਼ਿਕਰ ਬਾਣੀ 'ਚ ਵੱਖਰਾ ਬਹੁਤ ਵਾਰੀ ਆਇਆ। ਜਿਵੇਂ ਕਾਮ ਕ੍ਰੋਧ, ਨਾਨਕ ਕਾਮ ਕ੍ਰੋਧ ਕਿਨੇ ਨਾ ਪਾਇਓ, ਕਾਮ ਕ੍ਰੋਧ ਕਾਇਆ ਕੋ ਗਾਲੈ, ਕਾਮ ਕ੍ਰੋਧ ਨਗਰ ਬਹੁ ਭਰਿਆ। ਇਹਨਾਂ ਦੋਵਾਂ ਦਾ ਜ਼ਿਕਰ ਬਾਰ-ਬਾਰ ਤਾਂ ਆਇਆ ਵੀ ਇਹ ਦੋ ਇੰਨੇ ਖਤਰਨਾਕ ਨੇ, ਇਹਨਾਂ ਨੇ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਤਬਾਹ ਕਰ ਦਿੱਤੀਆਂ, ਕਿੰਨੇ ਹੱਸਦੇ ਵਸਦੇ ਘਰ ਉਜਾੜ ਕੇ ਰੱਖ ਦਿੱਤੇ। ਸਾਧ ਸੰਗਤ, ਜਿਹੜੀ ਆਪਾਂ ਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਮੈਂ ਇੰਨੇ ਵਜੇ ਉੱਠਦਾ, ਇਹ ਸਾਰਾ ਕੁਝ ਜੇ ਤੁਸੀਂ ਨਿਚੋੜ ਕੱਢੋਗੇ ਨਾ, ਤੇ ਇਹਨਾਂ ਜਿਹੜੇ ਚੰਡਾਲ ਬੈਠੇ ਆ ਨਾ, ਜਿਹੜਾ ਨਗਰ ਗੰਦਾ ਹੋਇਆ ਨਾ, ਇਹਨੂੰ ਸਾਫ਼ ਕਰਨ ਵਾਸਤੇ ਬਾਣੀ ਪੜ੍ਹਨੀ ਆਪਾਂ। ਅੱਜ ਤੇ ਅਸੀਂ ਜਿਸ ਕੰਮ ਲਈ ਬਾਣੀ ਸਤਿਗੁਰੂ ਨੇ ਰਚੀ, ਉੱਥੋਂ ਤੱਕ ਤੇ ਅਸੀਂ ਪਹੁੰਚਦੇ ਹੀ ਨਹੀਂ। ਅਸੀਂ ਤੇ ਦੁਨਿਆਵੀ ਵਸਤੂਆਂ ਮੰਗ ਕੇ ਰਾਹ ਪੈਂਦੇ ਆ। ਮੈਂ ਨਹੀਂ ਆਂਹਦਾ ਤੁਸੀਂ ਆਣ ਕੇ ਨਾ ਮੰਗੋ, ਮੰਗੋ, ਮੰਗਣੀਆਂ ਵੀ ਪਿਓ ਕੋਲੋਂ ਹੀ ਆ। ਜੇ ਪੁੱਤ ਨੇ ਪਿਓ ਕੋਲੋਂ ਨਹੀਂ ਮੰਗਣਾ ਤੇ ਕਿਹਦੇ ਕੋਲੋਂ ਮੰਗਣਾ? ਪਰ ਮੈਂ ਕਹਿੰਦਾ ਜਿਹੜੀ ਅਸਲੀ ਦਾਤ ਸੀ ਉਹ ਤੇ ਕਿਸੇ ਨੇ ਮੰਗੀ ਨਹੀਂ। ਮੰਨ ਲਓ ਆਪਾਂ ਘਰ ਮੰਗ ਲਿਆ, ਮਿਲ ਗਿਆ, ਤੇ ਜੇ ਘਰ 'ਚ ਰਹਿਣਾ ਨਾ ਆਇਆ ਤੇ, ਮੰਨ ਲਓ ਜੇ ਮੈਨੂੰ ਵਸਤੂਆਂ ਵਰਤਣੀਆਂ ਹੀ ਨਾ ਆਈਆਂ ਤੇ, ਮੰਨ ਲਓ ਮੈਂ ਪੁੱਤਰ ਮੰਗ ਲਿਆ, ਮੈਂ ਧੀ ਮੰਗ ਲਈ, ਮੈਂ ਕੋਈ ਵਸਤੂ ਮੰਗ ਲਈ, ਤੇ ਮਹਾਰਾਜ ਕਹਿੰਦੇ ਤੂੰ ਮੰਗ ਤੇ ਲਿਆ, ਜੇ ਤੈਨੂੰ ਇਹਨਾਂ ਦੀ ਵਰਤੋਂ ਹੀ ਨਾ ਕਰਨੀ ਆਈ ਤੇ ਕਰੇਂਗਾ ਕੀ ਤੂੰ? ਬੜੇ ਲੋਕ ਨੇ ਜਿਨ੍ਹਾਂ ਦੇ ਕੋਲ ਪਦਾਰਥ ਵਾਧੂ ਹੁੰਦੇ ਨੇ, ਐ ਨੱਕੋ ਨੱਕ ਭਰੇ ਪਏ ਹੁੰਦੇ ਨੇ ਘਰ ਪਦਾਰਥਾਂ ਦੇ ਨਾਲ। ਸੌਣਾ ਇੱਕ ਬੈੱਡ ਤੇ ਹੁੰਦਾ ਹੈ, ਬੈੱਡਰੂਮ ਚਾਰ ਹੁੰਦੇ ਨੇ, ਇੱਕ ਬੈੱਡ ਤੇ ਸੌਣਾ ਹੁੰਦਾ ਹੈ, ਕਈ ਬੈੱਡ ਹੁੰਦੇ ਨੇ ਘਰ ਦੇ ਵਿੱਚ, ਬਹਿਣਾ ਇੱਕ ਸੋਫੇ ਤੇ ਹੁੰਦਾ ਹੈ, ਕਈ ਸੋਫੇ ਹੁੰਦੇ ਨੇ, ਚਲਾਉਣੀ ਇੱਕ ਗੱਡੀ ਹੈ, ਕਈ ਗੱਡੀਆਂ ਹੁੰਦੀਆਂ ਨੇ। ਬੜੇ ਦੁਨੀਆ ਤੇ ਐਸੇ ਐਸੇ ਮਨੁੱਖ ਹੈਗੇ ਨੇ। ਬਹੁਤ ਕੁਝ ਹੈ ਬੰਦਿਆਂ ਦੇ ਕੋਲ, ਸੰਸਾਰ ਤੇ ਪਦਾਰਥ ਨੱਕੋ ਨੱਕ ਭਰੇ ਪਏ ਨੇ। ਪਰ ਮਹਾਰਾਜ ਕਹਿੰਦੇ ਜਿਸ ਕੰਮ ਲਈ ਜਿਹੜੀ ਵਸਤੂ ਮੰਗਣੀ ਸੀ ਨਾ, ਵੇਖੋ ਗੱਲ ਨੂੰ, ਇਸ ਗੱਲ ਨੂੰ ਧਿਆਨ ਨਾਲ ਸਮਝਿਓ। ਸਤਿਗੁਰ ਦੀ ਬਾਣੀ ਰੋਜ਼ ਪੜ੍ਹਨੀ ਹੈ, ਰੋਜ਼ ਸਮਝਣੀ ਹੈ। ਆਪਾਂ ਆਪਣੇ ਘਰ 'ਚ, ਸਿਆਣੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਆਪਾਂ ਆਪਣੇ ਘਰ ਨੂੰ ਝਾੜੂ ਕਿਉਂ ਲਾਉਨੇ ਰੋਜ਼? ਕਈ ਵਾਰੀ ਤਾਂ ਪੋਚੇ ਦੋ ਵਾਰ ਵੀ ਲਾਉਣੇ ਪੈਂਦੇ ਇੱਕ ਦਿਨ 'ਚ। ਜਿਨ੍ਹਾਂ ਘਰਾਂ ਜ਼ਿਆਦਾ ਆਵਾਜਾਈ ਹੁੰਦੀ ਨਾ, ਕਈ ਵਾਰੀ ਇੱਕ ਦਿਨ 'ਚ ਦੋ ਦੋ ਵਾਰ ਵੀ ਪੋਚੇ ਲਾਉਣੇ ਪੈਂਦੇ ਜ਼ਿਆਦਾ। ਕਈ ਵਾਰੀ ਸੰਡੇ, ਐਤਵਾਰ ਦਾ ਦਿਨ ਹੁੰਦਾ ਜਦੋਂ, ਕਈ ਵਾਰੀ ਸਵੇਰੇ ਸਫਾਈ ਕਰੀਦੀ ਹੈ, ਬੱਚੇ ਘਰ ਹੁੰਦੇ ਆ, ਫੇਰ ਖਲਾਰਾ ਪੈ ਜਾਂ ਆਵਾਜਾਈ ਹੋਵੇ ਘਰ 'ਚ। ਤੁਸੀਂ ਵੇਖੋ ਜਦੋਂ ਘਰਾਂ 'ਚ ਆਵਾਜਾਈ ਹੁੰਦੀ ਹੈ, ਉਦੋਂ ਕਈ ਵਾਰੀ ਆਪਾਂ ਨੂੰ ਦੋ ਦੋ ਤਿੰਨ ਤਿੰਨ ਵਾਰ ਵੀ ਘਰ ਸਾਫ਼ ਕਰਨਾ ਪੈਂਦਾ। ਜਦੋਂ ਆਵਾਜਾਈ ਨਹੀਂ ਹੈਗੀ, ਕਈ ਵਾਰੀ ਇੱਕ ਵਾਰ ਘਰ ਸਾਫ਼ ਕੀਤਾ, 2 ਦਿਨ ਵੀ ਲੰਘ ਜਾਣਗੇ, 3 ਦਿਨ ਵੀ ਲੰਘ ਜਾਣਗੇ। ਜੇ ਇੱਕ ਘਰ ਨੂੰ ਰੋਜ਼ ਸਾਫ਼ ਕਰਨਾ ਪੈਂਦਾ ਹੈ, ਤੇ ਪਾਤਸ਼ਾਹ ਜੀ ਕਹਿੰਦੇ ਆਹ ਵੀ ਇੱਕ ਘਰ ਹੈ, ਆਹ ਵੀ ਇੱਕ ਪਿੰਡ ਹੈ, ਆਹ ਵੀ ਇੱਕ ਸ਼ਹਿਰ ਹੈ, ਇਹਨੂੰ ਵੀ ਰੋਜ਼ ਸਾਫ਼ ਕਰਨਾ ਪੈਣਾ। ਇਹਦਾ ਦਰੋਗਾ ਤੈਨੂੰ ਖੁਦ ਬਣਨਾ ਪੈਣਾ, ਇਹਦਾ ਥਾਣੇਦਾਰ ਤੈਨੂੰ ਖੁਦ ਆਪ ਬਣਨਾ ਪੈਣਾ ਹੈ। ਵੇਖੋ, ਬਾਣੀ 'ਚ ਨਾ ਥਾਣੇਦਾਰ, ਦਰੋਗਾ ਸ਼ਬਦ ਵੀ ਵਰਤਿਆ ਹੈ। ਸੰਤਾਂ ਮਾਨੋ, ਦੂਤਾਂ ਡਾਨੋ, ਇਹ ਕੁਟਵਾਰੀ ਮੇਰੀ। ਕੁਟਵਾਰੀ ਸਮਝਦੇ ਆਪਾਂ ਕੋਤਵਾਲ। ਕੋਤਵਾਲ ਜਿਵੇਂ ਥਾਣੇਦਾਰ ਜਿਹੜਾ ਕੋਤਵਾਲ ਹੁੰਦਾ, ਜਿਹੜਾ ਪੁਲਿਸ ਦਾ ਮੇਨ ਹੁੰਦਾ ਹੈ, ਉਹ ਕੋਤਵਾਲੀ ਕਰਦਾ ਰਾਤ ਨੂੰ। ਤੁਸੀਂ ਵੇਖਿਆ ਗਸ਼ਤ ਕੀਤੀ ਜਾਂਦੀ ਹੈ ਪੁਲਿਸ ਜਿਹੜੀ ਇੱਕ ਡਿਊਟੀ ਰਾਤ ਨੂੰ ਪੁਲਿਸ ਵਾਲੇ ਕਰਦੇ ਆ, ਕਾਹਦੇ ਲਈ? ਵੀ ਕੋਈ ਕ੍ਰਾਈਮ ਨਾ ਹੋਵੇ ਸਾਡੇ ਹੁੰਦਿਆਂ। ਪੁਲਿਸ ਵਾਲੇ ਰਾਤ ਨੂੰ ਘੁੰਮਦੇ ਆ ਵੀ ਸਾਡੇ ਹੁੰਦਿਆਂ ਲੋਕ ਸਾਡੇ ਸ਼ਹਿਰ ਦੇ ਸ਼ਾਂਤੀ ਨਾਲ ਸੌਣ। ਪਾਤਸ਼ਾਹ ਜੀ ਕਹਿੰਦੇ ਨੇ, ਬੰਦਿਆ ਤੈਨੂੰ ਆਪਣੇ ਸ਼ਹਿਰ ਦਾ ਦਰੋਗਾ ਖੁਦ ਆਪ ਬਣਨਾ ਪੈਣਾ ਹੈ, ਤੈਨੂੰ ਆਪਣੇ ਸ਼ਹਿਰ ਦੀ ਕੋਤਵਾਲੀ ਖੁਦ ਆਪ ਕਰਨੀ ਪੈਣੀ ਹੈ। ਤੇ ਕੀ ਕਰਨੀ ਕੋਤਵਾਲੀ ਭਲਾ? ਵੀ ਸੰਤਾਂ ਮਾਨੋ, ਸੰਤਾਂ ਨੂੰ ਮੰਨਣਾ ਪੈਣਾ ਤੈਨੂੰ। ਸੰਤ ਕਿਹੜੇ ਇੱਥੇ? ਪ੍ਰੋਫੈਸਰ ਸਾਹਿਬ ਸਿੰਘ ਦੇ ਲਿਖੇ ਹੋਏ ਅਰਥ ਜ਼ਰੂਰ ਪੜ੍ਹਿਓ ਸਾਧ ਸੰਗਤ ਇੱਕ ਵਾਰ। ਇੱਥੇ ਕਿਹੜੇ ਸੰਤ ਨੇ? ਭਗਤ ਕਬੀਰ ਜੀ ਦਾ ਸ਼ਬਦ ਹੈ, ਇੱਥੇ ਸੰਤ ਦਾ ਅਰਥ ਹੈ ਦੈਵੀ ਗੁਣ, ਸਤ, ਸੰਤੋਖ, ਦਇਆ, ਧਰਮ, ਧੀਰਜ। ਇਹਨਾਂ ਨੂੰ ਰੱਜ ਰੱਜ ਕੇ ਮੰਨ, ਇਹਨਾਂ ਦੇ ਚਰਨੀ ਡਿੱਗ ਪਾ ਕਿ ਤੁਹਾਡੇ ਤੋਂ ਬਿਨਾਂ ਮੇਰਾ ਘਰ ਸੁੰਞਾ ਵਾ। ਇਹਨੂੰ ਮੰਨੋ, ਇਹਨਾਂ ਨੂੰ ਮੰਨਣ ਤੋਂ ਬਾਣੀ ਮਨਾ ਹੀ ਨਹੀਂ ਕਰਦੀ। ਸੰਤਾਂ ਮਾਨੋ ਤੇ ਦੂਤਾਂ, ਸਾਰੇ ਪੜੋ ਜਿਨ੍ਹਾਂ ਨੂੰ ਬਾਣੀ ਆਉਂਦੀ, ਦੂਤਾਂ ਡਾਨੋ, ਦੂਤਾਂ ਨੂੰ ਡੰਨ ਦੇ ਦਿਓ, ਦੂਤਾਂ ਨੂੰ ਭਜਾ ਦਿਓ ਆਪਣੇ ਘਰੋਂ। ਸੰਤਾਂ ਨੂੰ ਮੰਨ ਲਓ ਤੇ ਦੂਤਾਂ ਨੂੰ ਭਜਾ ਦਿਓ, ਤੁਹਾਡਾ ਘਰ ਸਵਰਗ ਬਣ ਜਾਣਾ। ਜਿਵੇਂ ਆਪਾਂ ਰਾਜ ਦੇ ਦੀਵਾਨ 'ਚ ਵੀ ਇੱਕ ਗੱਲ ਕਹੀ ਸੀ ਵੀ ਪੰਚ ਮਨਾਏ ਤੇ ਪੰਚ ਰਸਾਏ, ਪੰਜਾਂ ਨੂੰ ਮਨਾ ਲੈਣਾ ਤੇ ਪੰਜਾਂ ਨੂੰ ਗੁੱਸੇ ਕਰ ਲੈਣਾ। ਪੰਜ ਵਿਕਾਰਾਂ ਨੂੰ ਗੁੱਸੇ ਕਰ ਦਿਓ ਤੇ ਜਿਹੜੇ ਦੈਵੀ ਗੁਣ ਹੈ ਉਹਨਾਂ ਨੂੰ ਮਨਾ ਕੇ ਆਪਣੇ ਘਰ ਲੈ ਆਓ, ਸਾਡਾ ਘਰ ਸੋਹਣਾ ਬਣ ਜਾਣਾ, ਖੂਬਸੂਰਤ ਬਣ ਜਾਣਾ। ਤੋ ਇੱਥੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਉਂਦੇ ਨੇ, ਸ਼ੇਖਾ ਅੰਦਰੋਂ ਜ਼ੋਰ ਛੱਡ, ਤੂੰ ਅੰਦਰ ਦਾ ਜ਼ੋਰ ਛੱਡ। ਅੱਛਾ, ਜਿਹੜਾ ਜ਼ੋਰ ਸ਼ਬਦ ਹੈ ਨਾ ਬਾਣੀ 'ਚ ਦੋ ਅਰਥਾਂ 'ਚ ਆਇਆ ਸਾਧ ਸੰਗਤ ਜੀ। ਜਦੋਂ ਆਪਾਂ ਪੜ੍ਹਦੇ ਹਾਂ ਕੋਈ ਜਨ ਹਰ ਸਿਉ ਦੇਵੈ ਜੋਰ, ਉਦੋਂ ਬਿੰਦੀ ਨਹੀਂ ਲਾਉਣੀ ਇਹ 'ਚ, ਉਦੋਂ ਬਿੰਦੀ ਰਹਿਤ ਪੜ੍ਹਨਾ, ਜੋਰ ਜੋੜਨਾ। ਉੱਥੇ ਜੋਰ ਦਾ ਅਰਥ ਹੈ ਜੁੜਨਾ, ਵੀ ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਜਨ ਮੈਨੂੰ ਹਰੀ ਨਾਲ ਜੋੜ ਦੇਵੇ। ਚਰਨ ਗਹੋਂ ਬਕੋਂ ਸੁਭ ਰਸਨਾ ਦੀਜੈ ਪ੍ਰਾਣ ਅਕੋਰ। ਜਦੋਂ ਆਪਾਂ ਪੜ੍ਹਦੇ ਹਾਂ ਕਰਮ ਖੰਡ ਕੀ ਬਾਣੀ ਜ਼ੋਰ, ਉਦੋਂ ਬਿੰਦੀ ਲਾ ਕੇ ਪੈਰ 'ਚ ਪੜ੍ਹਨਾ ਪੈਣਾ, ਉਹਦਾ ਅਰਥ ਹੈ ਜ਼ੋਰ, ਤਾਕਤ, ਜਿਵੇਂ ਇੱਥੇ ਆਇਆ। ਅੱਛਾ, ਇੱਕ ਬਿੰਦੀ ਨੇ ਅਰਥ ਬਣਾ ਦਿੱਤੇ ਤਾਕਤ, ਇੱਕ ਬਿੰਦੀ ਲਹਿ ਗਈ ਤੇ ਅਰਥ ਬਣ ਗਿਆ ਜੁੜਨਾ। ਇਹ ਵਿਆਕਰਨ ਨੁਕਤੇ ਨੇ ਜਿਹੜੇ ਬਾਣੀ ਸਮਝ ਕੇ ਪੜ੍ਹਨ ਵਾਲੇ ਸਰੋਤੇ ਤੁਹਾਡੇ 'ਚ ਬੈਠੇ ਨੇ, ਵੀ ਆਪਾਂ ਬਾਣੀ ਨੂੰ ਇੰਜ ਤਰੀਕੇ ਨਾਲ ਪੜ੍ਹਨਾ, ਇੰਨੇ ਸਮਝ ਨਾਲ ਪੜ੍ਹਨਾ ਵੀ ਸਿਹਾਰੀ ਦਾ ਵੀ ਕੋਈ ਅਰਥ ਹੈ, ਬਿਹਾਰੀ ਦਾ ਵੀ ਕੋਈ ਮੀਨਿੰਗ ਹੈ, ਦੁਲਾਵਾਂ ਦਾ ਵੀ ਕੋਈ ਅਰਥ ਹੈ, ਜਿਹੜਾ ਔਂਕੜ ਲੱਗਾ ਨਾ ਇਹਦਾ ਵੀ ਕੋਈ ਮੀਨਿੰਗ ਹੈ। ਇਹ ਨਹੀਂ ਮਹਾਰਾਜ ਇੱਕ ਜਗ੍ਹਾ ਤੇ ਔਂਕੜ ਲਿਖ ਦਿੱਤਾ, ਇੱਕ ਤੇ ਲਿਖਿਆ ਹੀ ਨਹੀਂ ਮਹਾਰਾਜ ਨੇ, ਇੱਕ ਜਗ੍ਹਾ ਸਿਹਾਰੀ ਲਿਖ ਦਿੱਤੀ, ਇੱਕ ਜਗ੍ਹਾ ਲਿਖੀ ਨਹੀਂ। ਨਹੀਂ, ਇੱਕ ਇੱਕ ਵਿਆਕਰਨ ਦੇ ਨੁਕਤੇ ਮੁਤਾਬਕ ਜਿਹੜੀ ਸਿਹਾਰੀ ਹੈ, ਬਿਹਾਰੀ ਹੈ, ਔਂਕੜ ਹੈ, ਈਵਨ ਬਿੰਦੀ ਵੀ। ਹੁਣ ਜਿਵੇਂ ਆਪਾਂ ਰਾਤ ਨੂੰ ਸੋਦਰ ਦਾ ਪਾਠ ਪੜ੍ਹਦੇ ਹਾਂ, ਤੂੰ ਕਰਤਾ ਸਚਿਆਰ ਮਹਿੰਡਾ, ਸਾਰੇ ਬੋਲੋ, ਤੂੰ ਕਰਤਾ ਸਚਿਆਰ ਮਹਿੰਡਾ ਸਾਈਂ। ਜਦੋਂ ਕੰਨੇ ਉੱਤੇ ਬਿੰਦੀ ਲੱਗ ਗਈ ਤੇ ਕੀ ਅਰਥ ਬਣ ਗਿਆ? ਸਾਈਂ। ਹੁਣ ਤੁਸੀਂ ਬਿੰਦੀ ਲਾਹ ਦਿਓ ਤੇ ਕੀ ਬਣੇਗਾ? ਸਾਈ। ਸਾਈ ਦਾ ਅਰਥ ਹੈ ਉਹੋ ਹੀ। ਹੁਣ ਇਹਦਾ ਅਰਥ ਸਾਈਂ ਨਹੀਂ ਬਣੇਗਾ, ਰੱਬ ਨਹੀਂ ਬਣੇਗਾ। ਯਾਨੀ ਕਿ ਇੱਕ ਬਿੰਦੀ ਵਿੱਚ ਏਡੀ ਵੱਡੀ ਪਾਵਰ ਹੈ ਕਿ ਉਹਦੇ ਅਰਥ ਹੋਰ ਬਣ ਗਏ, ਇੱਕ ਬਿੰਦੀ ਲਾਹ ਦਿਓ ਤੇ ਅਰਥ ਹੋਰ ਬਣ ਗਏ। ਤੋ ਸਾਧ ਸੰਗਤ, ਇਹ ਇੰਨਾ ਔਖਾ ਕੰਮ ਨਹੀਂ ਹੈਗਾ। ਜੇ ਆਪਾਂ ਆਪਣੇ ਘਰਾਂ 'ਚ 15 ਮਿੰਟ, 10 ਮਿੰਟ ਦੀ ਸ਼ੁਰੂਆਤ ਕਰ ਲਈਏ ਕਿ ਮੈਂ ਰੋਜ਼ ਸਹਿਜ ਪਾਠ ਸਮਝ ਕੇ ਕਰਨਾ ਹੈ, ਤੁਸੀਂ ਮਹੀਨੇ ਬਾਅਦ ਵੇਖਿਓ, 2 ਮਹੀਨਿਆਂ ਬਾਅਦ ਵੇਖਿਓ, ਸਾਲ ਬਾਅਦ ਵੇਖਿਓ, ਤੁਹਾਨੂੰ ਤੁਹਾਡੀ ਬੋਲਬਾਣੀ ਵਿੱਚ ਆਪਣੇ ਆਪ ਹੀ ਬਾਣੀ ਆਉਣ ਲੱਗ ਪੈਣੀ। ਤੁਸੀਂ ਕਿਸੇ ਮੀਟਿੰਗ 'ਚ ਬੈਠੋਗੇ, ਕਿਸੇ ਸਭਾ 'ਚ ਬੈਠੋਗੇ, ਕਿਸੇ ਨੂੰ ਸਮਝਾਉਣਾ ਹੋਇਆ, ਗਿਆਨ ਦਾ ਸੋਮਾ ਹੈ ਸਾਡੇ ਕੋਲ, ਗਿਆਨ ਦਾ ਸਾਗਰ ਹੈ ਸਾਡੇ ਕੋਲ, ਸਮੁੰਦਰ ਕਿਹਾ ਇਹਨੂੰ, ਐਡਾ ਵੱਡਾ ਖਜ਼ਾਨਾ ਭਰਿਆ ਪਿਆ ਸਾਡੇ ਕੋਲ। ਦੁਨੀਆ ਦੇ ਇਤਿਹਾਸ ਵਿੱਚ ਤੁਹਾਨੂੰ ਇਦਾਂ ਦਾ ਖਜ਼ਾਨਾ ਨਹੀਂ ਮਿਲਣਾ। ਦੁਨੀਆ ਦੇ ਕੋਲ ਬੜਾ ਕੁਝ ਆਪਣੇ ਆਪ ਸਮੋਇਆ ਪਿਆ ਹੈ, ਪਰ ਏਡੀ ਵੱਡੀ ਚਰਚਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਹੈ। ਕਈ ਵਾਰੀ ਮਹਿਸੂਸ ਕਰੀਦਾ ਵੀ ਸਾਡੇ ਕੋਲ ਐਡਾ ਵੱਡਾ ਖਜ਼ਾਨਾ ਹੈ, ਅਸੀਂ ਆਉਂਦੇ ਹਾਂ, ਪਰਿਕਰਮਾ ਕਰਦੇ ਹਾਂ, ਘਰ ਨੂੰ ਚਲ ਜਾਂਦੇ ਹਾਂ, ਇਹਨੂੰ ਕਦੋਂ ਪੜ੍ਹਾਂਗੇ ਤੇ ਕਦੋਂ ਸਮਝਾਂਗੇ ਵੀ ਏਡੀ ਵੱਡੀ ਬਾਣੀ ਦੀ ਦਾਤ ਸਾਨੂੰ ਬਖਸ਼ਿਸ਼ ਕੀਤੀ ਮਹਾਰਾਜ ਨੇ। ਤੇ ਪੰਜਾਂ ਵਿਕਾਰਾਂ ਬਾਰੇ ਜਿੱਡੀ ਵੱਡੀ ਚਰਚਾ, ਪੰਜਾਂ ਵਿਕਾਰਾਂ ਬਾਰੇ ਆਪਾਂ ਭੱਟ ਸਾਹਿਬਾਨਾਂ ਦੇ ਸਵਈਏ ਪੜ੍ਹਦੇ ਹਾਂ, ਅਮੈ ਦ੍ਰਿਸ਼ਟ ਸੁਭ ਕਰੈ, ਹਰੈ ਅਘ ਪਾਪ ਸਕਲ ਮਲ, ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ। ਹੁਣ ਸ਼ਬਦ ਉੱਥੇ ਵਸ ਕੀ ਕਿਹਾ ਵਾ? ਅੱਛਾ, ਇਹਨਾਂ ਨੂੰ ਵਸ ਕਰਨਾ ਹੈ। ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ। ਵੇਖੋ, ਐਸ ਸਵਈਏ 'ਚ ਗੱਲ ਕਿੱਡੇ ਪਿਆਰੇ ਤਰੀਕੇ ਨਾਲ ਸਮਝਾਈ ਭੱਟ ਸਾਹਿਬਾਨਾਂ ਨੇ। ਇਹਦਾ ਮਤਲਬ ਪੰਜ ਬੰਦੇ ਨੂੰ ਸੁਖੀ ਨਹੀਂ ਹੋਣ ਦਿੰਦੇ। ਤੁਸੀਂ ਕਦੀ ਧਿਆਨ ਲਾ ਕੇ ਵੇਖੋ, ਜਿਹੜਾ ਬੰਦਾ ਅਪਸੈਟ ਬੜਾ ਰਹਿੰਦਾ ਨਾ, ਆਵਾਜ਼ਾਰ ਜਿਹਾ ਰਹਿੰਦਾ, ਉਹਨੂੰ ਪੁੱਛੋ ਵੀ ਤੂੰ ਆਵਾਜ਼ਾਰ ਕਿਉਂ ਰਹਿੰਦਾ? ਇਹਨਾਂ ਪੰਜਾਂ ਚੋਂ ਇੱਕ ਅੱਧਾ ਹੀ ਕਾਰਨ ਹੋਏਗਾ। ਖਾਣ ਲਈ ਉਹਦੇ ਕੋਲ ਪਦਾਰਥ ਵਾਧੂ ਨੇ, ਪਹਿਨਣ ਲਈ ਕੱਪੜੇ ਵਾਧੂ ਨੇ, ਚੜ੍ਹਨ ਵਾਸਤੇ ਗੱਡੀਆਂ ਵਾਧੂ ਨੇ, ਮਕਾਨ ਵੀ ਬਹੁਤ ਸੋਹਣੇ ਬਣੇ, ਪਰ ਆਵਾਜ਼ਾਰ ਬੜਾ ਹੈ, ਪਰੇਸ਼ਾਨ ਬੜਾ ਹੈ, 24 ਘੰਟੇ ਆਪਣੇ ਜਾਲ 'ਚ, ਆਪਣੇ ਤਾਣੇ ਬਾਣੇ ਦੇ ਵਿੱਚ ਹੀ ਉਲਝਿਆ ਰਿਹਾ। ਕਿਉਂ? ਕਿਉਂਕਿ ਇਹ ਜਿਹੜੇ ਪੰਜ ਨੇ ਪਰੇਸ਼ਾਨ ਕਰਦੇ ਬੰਦੇ ਨੂੰ, ਇਹ ਤੇ ਉਂਗਲਾਂ ਤੇ ਨਚਾਉਂਦੇ ਨੇ ਇਨਸਾਨ ਨੂੰ ਆਪਣੀਆਂ ਤੇ। ਇਹਨਾਂ ਪੰਜਾਂ ਤੋਂ ਬਿਨਾਂ ਤੇ ਕੋਈ ਕਾਰਨ ਹੈ ਹੀ ਨਹੀਂ। ਅੱਛਾ, ਜਿਹੜੇ ਉਹ ਪੰਜ ਸੁਰ 'ਚ ਹੋ ਗਏ, ਉਦੋਂ ਆਤਮਿਕ ਤੌਰ ਤੇ ਸੁਖੀ ਹੋ ਜਾਣਾ ਬੰਦੇ ਨੇ, ਬੰਦੇ ਨੂੰ ਸਕੂਨ ਮਿਲ ਜਾਣਾ, ਮਨੁੱਖ ਨੇ ਜ਼ਿੰਦਗੀ ਜਿਊਣ ਦਾ ਨੁਕਤਾ ਸਮਝ ਲੈਣਾ। ਹੁਣ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਸ਼ੇਖਾ, ਅੰਦਰੋਂ ਜ਼ੋਰ ਛੱਡ ਤੂੰ, ਤੂੰ ਆਪਣੇ ਅੰਦਰ ਦਾ ਜ਼ੋਰ ਛੱਡ। ਆਹ ਜਿਹੜਾ ਤੈਨੂੰ ਪੰਜਾਂ ਨੇ ਇਹਨਾਂ ਬੰਨ੍ਹ ਕੇ ਰੱਖਿਆ ਹੋਇਆ ਨਾ, ਇਹਨਾਂ ਕੋਲੋਂ ਆਪਣੇ ਆਪ ਨੂੰ ਛਡਾ ਲਾ।
ਪੁੱਛਿਆ ਕਿਵੇਂ ਛਡਾਈਏ, ਤਰੀਕਾ ਕੀ ਹੈ? ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਭਉ ਕਰ ਝੱਲ ਗਵਾਏ। ਤੂੰ ਪਰਮੇਸ਼ਰ ਦੇ ਭਉ ਚ ਆ ਜਾ ਤੇ ਤੇਰਾ ਝੱਲਪੁਣਾ ਖਤਮ ਹੋ ਜਾਣਾ ਹੈ। ਇਹ ਪੰਜ ਬੰਦੇ ਨੂੰ ਝੱਲਾ ਕਰ ਦਿੰਦੇ ਆ, ਕਮਲਾ ਕਰ ਦਿੰਦੇ ਆ। ਤੇ ਫਿਰ ਇਹ ਝੱਲ ਦਾ ਨੁਕਸਾਨ ਇਕੱਲਾ ਉਹ ਆਪ ਨਹੀਂ ਝੱਲਦਾ, ਉਹਦਾ ਪਰਿਵਾਰ ਵੀ ਝੱਲਦਾ ਹੈ, ਜਿਸ ਸਮਾਜ ਵਿੱਚ ਰਹਿੰਦਾ ਉਹ ਵੀ ਝੱਲਦਾ ਹੈ। ਭੈ ਕਰ ਝੱਲ ਗਵਾਏ, ਗੁਰ ਕੇ ਭੈ ਕੇਤੇ ਨਿਸਤਰੇ। ਗੁਰੂ ਦੇ ਭੈ ਵਿੱਚ ਪਤਾ ਨਹੀਂ ਕਿੰਨੇ ਲੋਕ ਹੀ ਜਿਹੜੇ ਨੇ ਉਹ ਤਰ ਗਏ, ਬੁਰਿਆਂ ਕੰਮਾਂ ਤੋਂ ਬਚ ਗਏ। ਤੇ ਭੈ ਵਿੱਚ ਨਿਰਭਉ ਪਾਏ, ਭੈ ਵਿੱਚ ਰਹਿ ਕੇ, ਜਿਵੇਂ ਆਪਾਂ ਆਰੰਭ 'ਚ ਗੱਲ ਕਹੀ ਸੀ ਨਾ ਸਾਧ ਸੰਗਤ ਜੀ, ਜਿਹੜਾ ਡਰ ਹੁੰਦਾ ਨਾ ਉਹਨੂੰ ਆਪਾਂ ਅਦਬ ਕਹਿੰਦੇ ਆ। ਜਿਵੇਂ ਬੱਚੇ ਆਪਣੇ ਮਾਂ-ਬਾਪ ਦਾ ਡਰ ਕਬੂਲਦੇ ਆ ਤੇ ਡਰ ਦਾ ਅਰਥ ਅਦਬ ਹੁੰਦਾ, ਅਸਲ 'ਚ ਰਿਸਪੈਕਟ ਹੁੰਦੀ ਹੈ। ਤੇ ਸਾਨੂੰ ਇਤਿਹਾਸ ਵਿੱਚ ਐਸਾ ਵੀ ਮਿਲਦਾ ਵੀ ਜਿਨ ਭੈ ਅਦਬ ਨਾ ਬਾਣੀ ਧਾਰਾ, ਜਿਨ੍ਹਾਂ ਨੂੰ ਆਪਣੇ ਸਤਿਗੁਰ ਦੀ ਬਾਣੀ ਦਾ ਅਦਬ ਹੈ ਨਹੀਂ, ਭੈ ਹੈ ਨਹੀਂ, ਜਾਨੋ ਸੋ ਸਿੱਖ ਨਹੀਂ ਹਮਾਰਾ, ਉਹ ਸਿੱਖ ਨਹੀਂ ਹੈਗਾ ਸਾਡਾ। ਪਾਤਸ਼ਾਹ ਜੀ ਕਹਿੰਦੇ ਨੇ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸਿੱਖ, ਉਹਨੂੰ ਨਾ ਸਮਝੋ ਗੁਰੂ ਦਾ ਸਿੱਖ ਹੈ। ਤੇ ਅੱਜ ਮਾਫ ਕਰਨਾ, ਭੈ ਅਦਬ ਜ਼ਿੰਦਗੀ ਚੋਂ ਗਵਾਚ ਗਿਆ। ਜਿਨ੍ਹਾਂ ਨਸ਼ਿਆਂ ਤੋਂ, ਜਿਨ੍ਹਾਂ ਬੁਰਿਆਂ ਕੰਮਾਂ ਤੋਂ ਸਤਿਗੁਰ ਦੀ ਬਾਣੀ ਰੋਕਦੀ ਆ, ਬੰਦਾ ਕਿਸੇ ਗੱਲ ਦੀ ਪਰਵਾਹ ਹੀ ਨਹੀਂ ਕਰਦਾ। ਜਦੋਂ ਅਸੀਂ ਆਪਣੀ ਜ਼ਿੰਦਗੀ ਨੂੰ ਸਵਾਰਨਾ ਸ਼ੁਰੂ ਕਰਾਂਗੇ, ਇਹ ਜੰਗ ਹੈ ਸਾਧ ਸੰਗਤ ਜੀ ਬਹੁਤ ਵੱਡੀ। ਅਸੀਂ ਜਦੋਂ ਇਤਿਹਾਸ ਨੂੰ ਪੜ੍ਹਦੇ ਹਾਂ, ਸੂਰਮਾ ਵੀ ਦੋ ਕਿਸਮ ਦੇ ਹੁੰਦਾ। ਇੱਕ ਸੂਰਮਾ ਜਿਹੜਾ ਮੈਦਾਨੇ ਜੰਗ ਵਿੱਚ ਦੁਸ਼ਮਣ ਨਾਲ ਲੜਦਾ ਹੈ, ਸਤਿਗੁਰ ਨੇ ਬਾਣੀ 'ਚ ਉਹਨੂੰ ਵੀ ਸੂਰਮਾ ਕਿਹਾ ਜਿਹੜਾ ਆਪਣੀ ਬੁਰਾਈ ਨਾਲ ਲੜਦਾ ਹੈ। ਜੋ ਜਨ ਲੂਝੈ ਮਨੇ ਸਿਉ ਸੇ ਪੂਰੇ ਪ੍ਰਧਾਨਾ। ਉਹ ਪ੍ਰਧਾਨ ਵਾ, ਉਹ ਪ੍ਰੈਜ਼ੀਡੈਂਟ ਅਸਲ ਦੇ ਵਿੱਚ, ਉਹ ਆਪਣੀ ਜ਼ਿੰਦਗੀ। ਅੱਛਾ ਵੇਖੋ, ਜਿਹੜੀ ਦੁਨਿਆਵੀ ਪ੍ਰਧਾਨਗੀ ਹੁੰਦੀ ਇਹ ਵਕਤੀ ਹੁੰਦੀ, ਕਈ ਵਾਰੀ 5 ਸਾਲ ਹੈ, ਕੋਈ 8 ਸਾਲ ਹੈ, ਕੋਈ 10 ਸਾਲ ਹੈ, ਕੋਈ 20 ਸਾਲ ਹੈ। ਸਮਾਜ ਵਿੱਚ ਆਪਾਂ ਕਿਸੇ ਕੋਈ ਸੰਸਥਾ ਦੀ ਪ੍ਰਧਾਨਗੀ ਲਾ ਲਓ, ਤੁਸੀਂ ਕਿਸੇ ਕਾਲਜ ਦੀ ਲਾ ਲਓ, ਕੋਈ ਵੀ ਲਾ ਲਓ, ਪਰ ਇੱਥੇ ਪਾਤਸ਼ਾਹ ਜੀ ਕਹਿੰਦੇ ਨੇ ਜੇ ਤੂੰ ਆਪਣੀ ਜ਼ਿੰਦਗੀ ਵਿੱਚ ਆਪਣੇ ਮਨ ਦੀਆਂ ਬੁਰਾਈਆਂ ਨਾਲ ਲੜਨਾ ਸ਼ੁਰੂ ਕੀਤਾ ਨਾ, ਇਹ ਤੇਰੀ ਪ੍ਰਧਾਨਗੀ ਤੇਰੇ ਕੋਲੋਂ ਖੋਏਗਾ ਨਹੀਂ ਕੋਈ। ਇਹ ਪ੍ਰਧਾਨਗੀ ਤੇਰੀ ਆਪਣੇ ਕੋਲ ਸਾਰੀ ਜ਼ਿੰਦਗੀ ਰਹੇਗੀ। ਜਦੋਂ ਤੱਕ ਤੂੰ ਫੱਟੇ ਤੇ ਲੰਮਾ ਪਿਆ ਹੋਵੇਂਗਾ ਨਾ, ਉਹ ਤੋਂ ਬਾਅਦ ਵੀ ਲੋਕ ਯਾਦ ਕਰਨਗੇ ਵੀ ਕੋਈ ਬੰਦਾ ਹੋਇਆ। ਜੋ ਜਨ, ਸਾਰੇ ਪੜੋ, ਜੋ ਜਨ ਲੂਝੈ ਮਨੇ ਸਿਉ ਸੇ ਪੂਰੇ ਪ੍ਰਧਾਨਾ। ਉੱਥੇ ਸ਼ਬਦ ਵਰਤਿਆ ਪ੍ਰਧਾਨ। ਉਹ ਪ੍ਰਧਾਨ ਹੈ ਜਿਹਨੂੰ ਆਪਣੇ ਆਪ ਨਾਲ ਜੰਗ ਕਰਨੀ ਆ ਗਈ। ਤੇ ਸਾਰੀ ਖੇਡ ਹੀ ਸਾਧ ਸੰਗਤ ਜੀ ਆਪਣੇ ਆਪ ਨਾਲ ਜੰਗ ਕਰਨ ਦੀ। ਜਿੱਦਣ ਬੰਦੇ ਨੂੰ ਆਪਣੇ, ਤੁਸੀਂ ਸਵੇਰੇ ਉੱਠਣਾ ਹੀ ਆ ਨਾ, ਮੰਨ ਲਓ ਸਵੇਰੇ ਉੱਠਣਾ ਹੋਵੇ ਤੇ ਆਪਣੇ ਆਪ ਨਾਲ ਲੜ ਕੇ ਉੱਠਣਾ ਪੈਂਦਾ। ਆਪਣੇ ਆਪ ਨਾਲ ਜੰਗ ਕਰਨ ਤੋਂ ਬਿਨਾਂ ਬੰਦਾ ਆਪਣੇ ਬੈੱਡ ਤੋਂ, ਬੋਲੋ ਸਾਧ ਸੰਗਤ ਜੀ, ਕਈ ਵਾਰੀ ਨੀਂਦ ਜ਼ੋਰ ਪਾਉਂਦੀ ਆ ਨਾ, ਕਈ ਵਾਰੀ ਅਲਾਰਮ ਵੱਜਿਆ ਵੀ ਬੰਦਾ ਹੱਥ ਮਾਰ ਕੇ ਬੰਦ ਕਰਕੇ ਆਂਦਾ ਚਲੋ ਅੱਧਾ ਘੰਟਾ ਹੋਰ ਸੀ ਅੱਜ, ਕੋਈ ਗੱਲ ਨਹੀਂ। ਜੇ ਤੁਸੀਂ ਕਮਿਟਮੈਂਟ ਕੀਤੀ ਹੈ ਵੀ ਸਵੇਰੇ ਮੈਂ ਇੰਨੇ ਵਜੇ ਉੱਠਣਾ, ਇੰਨਾ ਟਾਈਮ ਮੈਂ ਤੁਰਨਾ ਵਾਂ, ਵਾਕ ਕਰਨੀ ਹੈ, ਮੰਨ ਲਓ ਤੁਹਾਨੂੰ ਕਿਸੇ ਡਾਕਟਰ ਨੇ ਕੋਈ ਚੀਜ਼ ਖਾਣ ਤੋਂ ਮਨਾ ਕਰਤੀ ਵੀ ਤੇਰੇ ਲਈ ਹੁਣ ਬੰਦ ਆ, ਤੇ ਕਈ ਵਾਰੀ ਤੁਹਾਡੇ ਅੱਗੇ ਪਈ ਹੁੰਦੀ ਚੀਜ਼, ਅੰਦਰੋਂ ਆਵਾਜ਼ ਆਉਂਦੀ ਹੈ, ਦਿਲ ਕਹਿੰਦਾ ਵੀ ਮਨ, ਜਿਹਨੂੰ ਆਪਾਂ ਮਨ ਕਹਿੰਦੇ ਹਾਂ, ਆਪਾਂ ਮਨ ਕਹਿੰਦਾ ਖਾ ਲਾ, ਪਰ ਉੱਥੇ ਮਨ ਨਾਲ ਹੁਣ ਜੰਗ ਕਰਨੀ ਵੀ ਨਹੀਂ, ਜਿੰਨਾ ਮਰਜ਼ੀ ਅਗਲਾ ਜ਼ੋਰ ਲਵਾ ਦੇ, ਹੁਣ ਆਪਾਂ ਖਾਣਾ ਨਹੀਂ। ਕਿਉਂ? ਕਿਉਂਕਿ ਇਹਦੇ ਨਾਲ ਹੁਣ ਇੱਕ ਵਾਰ ਜੇ ਮੈਂ ਲੜ ਲਿਆ ਨਾ ਆਪਣੇ ਮਨ ਨਾਲ, ਮੈਂ ਸੁਖੀ ਬੜਾ ਹੋਣਾ, ਬਹੁਤ ਸੁਖੀ ਰਵਾਂਗਾ ਮੈਂ, ਕਿਉਂਕਿ ਸਰੀਰ ਸੁਖੀ ਰਹੇਗਾ। ਇੱਕ ਵਾਰੀ ਜੰਗ ਕਰਨ ਦੀ ਦੇਰ ਆ, ਆਪਾਂ ਅੱਗੇ ਤੁਰ ਪੈਣਾ। ਤੋ ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਇਦਾਂ ਹੀ ਆਖਿਆ ਵੀ ਆਪਣੇ ਲਾਲਚ ਨਾਲ ਲੜ, ਆਪਣੀਆਂ ਵਾਸ਼ਨਾਵਾਂ ਨਾਲ ਲੜ, ਆਪਣੀਆਂ ਬੁਰਾਈਆਂ ਨਾਲ ਲੜ। ਰੋਜ਼ ਜਦੋਂ ਲੜੇਗਾ, ਇਸੇ ਨੂੰ ਆਖਿਆ ਸੀ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸਾਰੇ ਬੋਲੋ ਜੀ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਏ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਤੋ ਇਸ ਕਰਕੇ ਹਜ਼ੂਰ ਇੱਥੇ ਫਰਮਾਉਂਦੇ ਨੇ, ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਹੇ ਸ਼ੇਖਾ, ਹੇ ਧਾਰਮਿਕ ਵਿਅਕਤੀ, ਤੂੰ ਆਪਣੇ ਅੰਦਰ ਦਾ ਜ਼ੋਰ ਛੱਡ, ਆਪਣੇ ਅੰਦਰ ਦੀ ਤਾਕਤ ਛੱਡ, ਜਿਹੜੇ ਤੈਨੂੰ ਪੰਜ ਵਿਕਾਰ, ਕਿਉਂਕਿ ਅੰਦਰ ਤਾਕਤ ਨੇ, ਕਿਉਂਕਿ ਇਹ ਪੰਜ ਬੰਦੇ ਨੂੰ, ਅੱਛਾ ਇਹਨਾਂ ਪੰਜਾਂ 'ਚ ਤਾਕਤ ਕਿੰਨੀ ਜ਼ਿਆਦੀ ਹੈ, ਤੇ ਇਹਨਾਂ ਪੰਜਾਂ ਵਿੱਚੋਂ ਇਹਨਾਂ ਦੋ ਜ਼ਿਆਦੀ ਤਾਕਤ ਹੈ। ਇਹ ਕ੍ਰੋਧ ਤੇ ਕਾਮ ਵਾਸ਼ਨਾਵਾਂ ਇੰਨੀ ਤਾਕਤ ਰੱਖਦੇ ਨੇ, ਕਈ ਵਾਰੀ ਬੱਚੇ ਘਰ 'ਚ ਖੇਡ ਰਹੇ ਹੁੰਦੇ ਨੇ, ਇਹ ਇੰਨਾ ਜ਼ੋਰ ਪਾ ਜਾਂਦੇ ਨੇ ਕਿ ਬੰਦੇ ਕੋਲੋਂ, ਔਰਤ ਕੋਲੋਂ ਇੰਨੇ ਪੁੱਠੇ ਕੰਮ ਕਰਾ ਜਾਂਦੇ ਵੀ ਆਪਣੇ ਜੀਵਨ ਸਾਥੀ, ਈਵਨ ਇੱਥੋਂ ਤੱਕ ਆਪਣੇ ਬੱਚਿਆਂ ਦਾ ਕਤਲ ਕਰਾਉਣ ਤੱਕ ਵੀ ਇਹਨਾਂ ਵਿੱਚੋਂ ਇੱਕ ਚੰਡਾਲ ਚਲਾ ਜਾਂਦਾ ਹੈ। ਇਹ ਏਡਾ ਖਤਰਨਾਕ ਹੈ, ਇਹਨੂੰ ਸ਼ਬਦ ਵਰਤਿਆ, ਭਉ ਕਰ ਝੱਲ ਗਵਾਏ, ਇਹ ਤੈਨੂੰ ਕਮਲਾ ਕਰ ਦੇਣਗੇ। ਤੂੰ ਇਦਾਂ ਦਾ ਝੱਲਾ ਬਣਨਾ, ਤੂੰ ਬਾਅਦ ਵਿੱਚ ਭਾਵੇਂ ਕੰਧਾਂ ਨਾਲ ਟੱਕਰਾਂ ਮਾਰ ਮਾਰ ਕੇ ਪਛਤਾਈ, ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਖਤਰਨਾਕ ਚੀਜ਼ ਹੈ। ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ। ਮੈਂ ਕਈ ਵਾਰੀ ਸੋਚਦਾ ਹੁੰਦਾ, ਤੁਸੀਂ ਪਾਠ ਕਰਾਓ, ਜੁਗ ਜੁਗ ਕਰਾਓ, ਜੇ ਆਪਾਂ ਰੋਜ਼ ਇੱਕ ਪੰਕਤੀ ਵੀ ਸਮਝੀਏ ਨਾ ਸਾਧ ਸੰਗਤ ਜੀ, ਇੱਕ ਪੰਕਤੀ ਰੋਜ਼ ਵਿਚਾਰੀਏ ਤੇ ਉਹ 'ਤੇ ਤੁਰਨ ਦੀ ਕੋਸ਼ਿਸ਼ ਕਰੀਏ ਜਾਂ ਮੰਥਨ ਕਰੀਏ ਵੀ ਮੈਂ ਉਹਦੇ ਤੇ ਤੁਰਨਾ ਵਾ, ਉਹਨੂੰ ਸਮਝਣਾ ਵਾ, ਵੀ ਜਿੱਥੇ ਪਤਾ ਲੱਗੇ ਵੀ ਆਹ ਕੰਮ ਮੈਨੂੰ ਸਤਿਗੁਰ ਦੀ ਬਾਣੀ ਕਹਿੰਦੀ ਹੈ ਨਹੀਂ ਕਰ ਲਈ ਤੇ ਨਹੀਂ ਕਰਨਾ, ਵੇਖੋ ਕਿੰਨੇ ਸੌਖੇ ਹੋਵਾਂਗੇ। ਕਈ ਵਾਰੀ ਆਪਾਂ ਜਦੋਂ ਨਾ ਕਿਸੇ ਡਾਕਟਰ ਦੇ ਕੋਲ ਦਵਾਈ ਲੈਣ ਜਾਂਦੇ ਹਾਂ ਤੇ ਆਪਾਂ 6 ਮਹੀਨਿਆਂ ਬਾਅਦ, ਸਾਲ ਬਾਅਦ ਥੋੜ੍ਹਾ ਜਿਹਾ ਫਿੱਟ ਹੋ ਜਾਂਦੇ ਹਾਂ, ਸਰੀਰ ਠੀਕ ਹੋ ਜਾਂਦਾ, ਤੇ ਬਾਅਦ 'ਚ ਆਪਾਂ ਡਾਕਟਰ ਸਾਹਿਬ ਦਾ ਧੰਨਵਾਦ ਕਰਨ ਜਾਂਦੇ ਹਾਂ ਵੀ ਡਾਕਟਰ ਸਾਹਿਬ ਧੰਨਵਾਦ, ਤੁਸੀਂ ਨਵਾਂ ਜੀਵਨ ਦੇ ਦਿੱਤਾ, ਨਹੀਂ ਤੇ ਮੈਂ ਤਾਂ ਆਸ ਲਾਹ ਚੁੱਕਾ ਸੀ। ਅੱਗੇ ਡਾਕਟਰ ਪਤਾ ਹੱਸ ਕੇ ਕੀ ਕਹਿੰਦਾ? ਕਹਿੰਦਾ ਅਸਲ 'ਚ ਧੰਨਵਾਦ ਤੈਨੂੰ ਮੇਰਾ ਨਹੀਂ, ਧੰਨਵਾਦ ਤੈਨੂੰ ਆਪਣੇ ਆਪ ਦਾ ਕਰਨਾ ਚਾਹੀਦਾ, ਮੈਂ ਤਾਂ ਦਵਾਈਆਂ ਕਈਆਂ ਨੂੰ ਦਿੱਤੀਆਂ ਨੇ, ਵਾਸਤਵ 'ਚ ਸਾਰੇ ਨਹੀਂ ਠੀਕ ਹੋ ਗਏ, ਤੂੰ ਹੀ ਪਰਹੇਜ ਹੀ ਇੰਨਾ ਕੀਤਾ ਵੀ ਕਮਾਲ ਕਰ ਦਿੱਤੀ ਯਾਰ, ਮੈਨੂੰ ਨਹੀਂ ਸੀ ਇੰਨੀ ਆਸ ਵੀ ਤੂੰ ਇੰਨੀ ਕਮਿਟਮੈਂਟ ਕਰੇਂਗਾ, ਇੰਨਾ ਚਿਰ ਤੂੰ ਆਪਣੇ ਆਪ ਨੂੰ ਬੰਨ੍ਹ ਕੇ ਰੱਖੇਂਗਾ ਵੀ ਨਹੀਂ ਖਾਣਾ ਤੇ ਨਹੀਂ ਖਾਣਾ, ਜੇ ਆਹ ਪੀਣਾ ਤੇ ਪੀਣਾ, ਜੇ ਨਹੀਂ ਪੀਣਾ ਤੇ ਨਹੀਂ ਪੀਣਾ।
ਜਦੋਂ ਮਨੁੱਖ ਦਾ ਆਪਣੀ ਜ਼ੁਬਾਨ ਤੇ ਕੰਟਰੋਲ ਹੀ ਹੈ ਨਹੀਂ, ਜਿਹਨੂੰ ਆਪਾਂ ਚਸਕੇ ਕਹਿੰਦੇ ਆ। ਅੱਜ ਤੁਸੀਂ ਕਿਸੇ ਹਸਪੀਟਲ ਚਲ ਜਾਓ, ਚਸਕਿਆਂ ਨਾਲ ਹੀ ਤੇ ਬਹੁਤੇ ਲੋਕ ਮਰੇ ਪਏ ਨੇ। ਬਿਮਾਰ ਕਿਉਂ ਹੋਏ ਨੇ ਬਹੁਤੇ? ਤੁਸੀਂ ਕਿਸੇ ਵੀ ਚਲ ਜਾਓ, ਹਸਪੀਟਲ ਚਲ ਜਾਓ, ਕਿਸੇ ਜਗ੍ਹਾ ਤੇ ਚਲ ਜਾਓ, ਤੁਹਾਨੂੰ ਜ਼ਿਆਦਾ ਖਾਣ ਨਾਲ ਹੀ, ਤਰ੍ਹਾਂ ਤਰ੍ਹਾਂ ਦਾ ਜਿਹੜਾ ਸੀ ਉਹ ਖਾਣ ਨਾਲ ਹੀ ਲੋਕ ਬਿਮਾਰ ਮਿਲਣਗੇ। ਕੋਈ ਘੱਟ ਖਾਣ ਨਾਲ ਤੇ ਤੁਹਾਨੂੰ ਕੋਈ ਬਿਮਾਰ ਮਿਲਣਾ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਘੱਟ ਖਾਣ ਨਾਲ, ਇੱਕ ਵਿਦਵਾਨ ਦਾ ਬੜਾ ਪਿਆਰਾ ਬੋਲ ਹੈ, ਉਹ ਕਹਿੰਦਾ ਘੱਟ ਖਾਧੇ ਦਾ ਤੇ ਘੱਟ ਬੋਲੇ ਦਾ ਜ਼ਿੰਦਗੀ 'ਚ ਕਦੀ ਵੀ ਨੁਕਸਾਨ ਨਹੀਂ ਹੁੰਦਾ। ਕਿਉਂ ਸਾਧ ਸੰਗਤ ਜੀ? ਆਪਣੇ ਘਰ 'ਚ ਕੋਈ ਜੀ ਹੋਵੇ, ਉਹ ਬੋਲੇ ਘੱਟ ਤੇ ਉਹਨੂੰ ਤੁਸੀਂ ਕੀ ਕਹੋਗੇ? ਵੱਡੀ ਗੱਲ ਇਹੋ ਕਹੋਗੇ ਨਾ, ਇਹ ਬੋਲਦਾ ਬੜਾ ਘੱਟ ਆ, ਇਹ ਬੋਲਦੀ ਬੜਾ ਘੱਟ ਹੈ। ਤੇ ਜਿਹੜਾ ਜ਼ਿਆਦਾ ਬੋਲਦਾ ਹੋਵੇ, ਕਈ ਵਾਰੀ ਉਹਨੂੰ ਮੁੜ ਕੇ ਨੁਕਸਾਨ ਵੀ ਝੱਲਣੇ ਪੈਂਦੇ ਫਿਰ। ਤੇ ਘੱਟ ਖਾਧੇ ਵਾਲੇ ਤੇ ਇਹੋ ਕਹੋਗੇ ਨਾ ਵੀ ਖਾਂਦਾ ਬਹੁਤ ਘੱਟ ਹੈ ਇਹ ਬਹੁਤ, ਅਸੀਂ ਬਣਾਈਦਾ ਬੜਾ ਕੁਝ ਬਣਾਈਦਾ। ਤੁਸੀਂ ਕਈ ਬੱਚੇ ਵੇਖਿਓ, ਆਪਾਂ ਬਣਾਉਂਦੇ ਆ ਤੇ ਉਹ ਬੱਚੇ ਘਰ ਉਹ ਖਾਂਦੇ ਓਨਾ ਕੁ ਜਿੰਨਾ ਕੁ ਉਹਨਾਂ ਨੂੰ ਜ਼ਰੂਰਤ ਵਾ। ਤੇ ਕਈਆਂ ਦਾ ਫਿਰ ਵੇਖੋ, ਇਹ ਵੀ ਇੱਕ ਗੁਰਮਤਿ ਦਾ ਪੱਖ ਹੈ ਸਾਧ ਸੰਗਤ ਜੀ। ਇਸ ਜੀਵਨ ਮਿਲਿਆ ਇਹਨੂੰ ਬੜੇ ਸੋਹਣੇ। ਤੇ ਕਈ ਕਹਿਣਗੇ ਉਹ ਇਹ ਜੱਗ ਮਿੱਠਾ।